ਖਾਲੀ ਤਾਂ ਕਰੇ ਦਿਖਾਵਾ, ਰੌਲਾ ਹੀ ਪਾਉਂਦਾ ਹੈ। ਭਰਿਆ ਤਾਂ ਸਿਮਰਨ ਕਰਕੇ ਲੁਕਦਾ ਲੁਕਾਉਂਦਾ ਹੈ। ਭਰਿਆ ਤਾਂ ਸਿਮਰਨ ਕਰਕੇ ਲੁਕਦਾ ਲੁਕਾਉਂਦਾ ਹੈ।
ਬੋਲੇ ਕੋਈ ਬੁਰਾ ਭਲਾ ਵੀ ਗੁਰਸਿੱਖ ਸਭ ਸਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ।
ਵੰਡੇ ਪਿਆ ਗਿਆਨ ਅਧੂਰਾ ਲੋਕਾਂ ਵਿੱਚ ਖੜ ਖੜ ਕੇ, ਬੋਲੀ ਤੇਰੀ ਰੁੱਖੀ ਹੋ ਗਈ ਲੋਕਾਂ ਤੇ ਸੜ ਸੜ ਕੇ। ਬੋਲੀ ਤੇਰੀ ਰੁੱਖੀ ਹੋ ਗਈ ਲੋਕਾਂ ਤੇ ਸੜ ਸੜ ਕੇ।
ਮੇਰੇ ਜਿਹਾ ਹੋਰ ਕੋਈ ਨੀ ਆਪੇ ਹੀ ਕਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ।
ਗੁਰਸਿੱਖ ਜੋ ਗੁਰਮੁਖ ਪਿਆਰੇ ਕਰਦੇ ਅਭਿਆਸ ਨੂੰ, ਦਿਸਦੇ ਨਾ ਸਿਮਰਨ ਕਿੰਨਾ ਆਪਣੇ ਕਿਸੇ ਖਾਸ ਨੂੰ। ਦੱਸਦੇ ਨਾ ਸਿਮਰਨ ਕਿੰਨਾ ਆਪਣੇ ਕਿਸੇ ਖਾਸ ਨੂੰ।
ਚੱਲਦੇ ਤਾਂ ਰੱਬ ਨਾਲ ਹੈ, ਬਹਿੰਦੇ ਨਾਲ ਬਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ।
ਗੁਰਸਿੱਖ ਜੋ ਗੁਰਮੁਖ ਪਿਆਰੇ ਕਰਦੇ ਅਭਿਆਸ ਨੂੰ, ਦੱਸਦੇ ਨਾ ਸਿਮਰਨ ਕਿੰਨਾ ਆਪਣੇ ਕਿਸੇ ਖਾਸ ਨੂੰ। ਦੱਸਦੇ ਨਾ ਸਿਮਰਨ ਕਿੰਨਾ ਆਪਣੇ ਕਿਸੇ ਖਾਸ ਨੂੰ।
ਚੱਲਦੇ ਤਾਂ ਰੱਬ ਨਾਲ ਹੈ, ਬਹਿੰਦੇ ਨਾਲ ਬਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ।
ਸਿਮਰਨ ਵਿੱਚ ਹੈ ਨਿਮਰਤਾ ਹੁੰਦੀ ਏ ਅੰਤ ਦੀ, ਬਗਲੇ ਤੋਂ ਰੀਸ ਕਦੇ ਵੀ ਹੁੰਦੀ ਨਾ ਹੰਸ ਦੀ। ਬਗਲੇ ਤੋਂ ਰੀਸ ਕਦੇ ਵੀ ਹੁੰਦੀ ਨਾ ਹੰਸ ਦੀ।
ਗੁਰਸਿੱਖ ਤਾਂ ਹਰ ਥਾਂ ਜਾ ਕੇ ਲਾਹਾ ਹੀ ਲੈਂਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ।
ਪੜ੍ਹਦੇ ਗੁਰਬਾਣੀ ਸੁਣਦੇ ਰੱਬ ਦੇ ਜੋ ਪਿਆਰੇ ਨੇ, ਹੋਣੀ ਨਾ ਰੀਸ ਉਹਨਾਂ ਦੀ ਰੱਬ ਦੇ ਸਵਾਰੇ ਨੇ। ਹੋਣੀ ਨਾ ਰੀਸ ਉਹਨਾਂ ਦੀ ਰੱਬ ਦੇ ਸਵਾਰੇ ਨੇ।
ਖਾਲੀ ਕੋਈ ਭਾਂਡਾ ਜਾ ਕੇ ਉਹਨਾਂ ਨਾ ਖੈਂਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ।
ਸੱਚੀਆਂ ਇਹ ਗੱਲਾਂ ਲਿਖੀਆਂ ਲਿਖਾਰੀ ਤਰਸੇਮ ਜੀ, ਪਾ ਲੈ ਤੂੰ ਨਾਲ ਰੱਬ ਦੇ ਸੱਚਾ ਕੋਈ ਪ੍ਰੇਮ ਜੀ। ਪਾ ਲੈ ਤੂੰ ਨਾਲ ਰੱਬ ਦੇ ਸੱਚਾ ਕੋਈ ਪ੍ਰੇਮ ਜੀ।
ਜਨਮ ਸਵਾਰ ਦੇੜ ਕੇ ਜਿਤਨਾ ਵੀ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ ਭਰਿਆ ਚੁੱਪ ਰਹਿੰਦਾ ਏ। ਖੜਕਦਾ ਖਾਲੀ ਭਾਂਡਾ।